ਮੈਂ ਪਿਛਲੀ ਵੀਡੀਓ 'ਚ ਵੀ ਇੱਕ ਗੱਲ ਦੱਸੀ ਸੀ ਤੁਹਾਨੂੰ ਕਿ ਇੱਕ ਬੰਦਾ ਲਾਈਵ ਹੋ ਕੇ ਇੱਕ ਮੀਡੀਆ ਦੇ ਵਿੱਚ ਕਹਿ ਰਿਹਾ ਸੀਗਾ ਕਿ ਭੰਗੜੇ ਹੀ ਪਾਈ ਜਾਂਦੇ ਨੇ ਕਈਆਂ ਦੇ ਵਿੱਚ, ਤੇ ਕਈ ਚੇਅਰਮੈਨ ਬਣ ਗਏ ਨੇ, ਕੋਈ ਮਾਈਨੋਰਿਟੀ ਕਮਿਸ਼ਨ ਦਾ ਬਣ ਗਿਆ, ਕੋਈ ਕੁਛ, ਤੇ ਇਹ ਦੇਖਦੇ ਨਹੀਂ ਹੈਗੇ ਹੜ੍ਹਾਂ ਦੇ ਵਿੱਚ ਐਂ ਹੋ ਗਿਆ, ਉਹ ਹੋ ਗਿਆ। ਤੇ ਉਹਨਾਂ ਨੂੰ ਮੈਂ ਇੱਕ ਚੀਜ਼ ਸ਼ੇਅਰ ਕਰਨੀ ਚਾਹੂੰਗਾ ਤੁਹਾਨੂੰ ਕਿ ਸਾਡੇ ਵੱਡੇ ਬ੍ਰਦਰ ਪ੍ਰਧਾਨ ਗੌਰਵ ਜੀ ਦੀ ਇੱਕ ਵੀਡੀਓ, ਚੇਅਰਮੈਨ ਲੱਗਣ ਤੋਂ ਬਾਅਦ ਉਹ ਬੰਦੇ ਨੇ ਇੱਕ ਵੀ ਦਿਨ ਮੈਨੂੰ ਲੱਗਦਾ ਉਹਨੇ ਰੈਸਟ ਨਹੀਂ ਕੀਤੀ ਹੋਣੀ, ਕਿਉਂਕਿ ਜਿਸ ਦਿਨ ਦੀ ਚੇਅਰਮੈਨੀ ਦਾ ਅਹੁਦਾ ਉਸ ਬੰਦੇ ਨੇ ਸੰਭਾਲਿਆ, ਲਗਾਤਾਰ ਲਾਈਵ ਤਸਵੀਰਾਂ, ਲਾਈਵ ਵੀਡੀਓਜ਼ ਫੇਸਬੁੱਕ 'ਤੇ ਲਾਈਵ ਕਵਰੇਜ ਦੇਖ ਰਹੇ ਹਾਂ। ਲਗਾਤਾਰ ਕਦੇ ਕਿਸੇ ਮਸਲਿਆਂ 'ਤੇ ਜਾ ਰਹੇ ਨੇ, ਕਦੇ ਕਿਸੇ ਦੇ ਮਸਲੇ ਹੱਲ ਕਰਨ ਲਈ ਜਾ ਰਹੇ ਨੇ, ਕਦੇ ਕਿਤੇ ਕਦੇ ਕਿਤੇ ਜਾ ਰਹੇ ਨੇ। ਸੋ ਇੱਕ ਬਹੁਤ ਵੱਡੀ ਗੱਲ ਆ, ਮੈਨੂੰ ਲੱਗਦਾ ਕਿ ਇੱਦੋਂ ਵੱਡਾ ਅਗਰ ਕਿਤੇ ਅਹੁਦਾ ਮਿਲਦਾ ਹੈ ਕਿਸੇ ਨੂੰ, MLA, MP, ਉਹ ਵੀ ਇੰਨਾ ਕੰਮ ਜਿਹੜਾ ਕਿ ਨਹੀਂ ਕਰਦੇ ਜਿੰਨਾ ਪ੍ਰਧਾਨ ਗੌਰਵ ਦੇ ਵੱਲੋਂ, Chairman Gaurav ਜੀ ਦੇ ਵੱਲੋਂ ਜਿਹੜਾ ਸੰਭਾਲਿਆ ਗਿਆ। ਸੋ ਐਪਰੀਸ਼ੀਏਟ ਕਰਨਾ ਬਣਦਾ। ਸੋ ਤੁਸੀਂ ਇੱਦਾਂ ਲਾਈਵ ਹੋ ਕੇ ਵੀਡੀਓਜ਼ ਬਣਾ ਕੇ ਕਿ ਯਾਰ ਐਂ ਹੋ ਗਿਆ, ਉਹ ਹੋ ਗਿਆ, ਵਿਹਲੀਆਂ ਮਾਰਨ ਨਾਲੋਂ ਫੇਸਬੁੱਕ 'ਤੇ ਕੁਝ ਨਹੀਂ ਹੋਣਾ। ਸੋ ਹੁਣ ਵੀ ਤੁਹਾਨੂੰ ਮੈਂ ਥੋੜ੍ਹੀਆਂ ਤਸਵੀਰਾਂ ਸਾਂਝੀਆਂ ਕਰਨਾ ਚਾਹੂੰਗਾ ਜਿੱਥੇ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਅਤੇ ਵੱਡੀਆਂ ਵੱਡੀਆਂ ਸੰਸਥਾਵਾਂ ਅੱਗੇ ਆ ਰਹੀਆਂ ਨੇ, ਉੱਥੇ Chairman Gaurav ਆਪ ਜਿਹੜਾ ਕਿ ਵਿੱਚ ਲੋਕਾਂ ਦੇ ਵਿੱਚ ਜਾ ਕੇ, ਆਪ ਉਸ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਉਹਨਾਂ ਨੇ ਰਾਸ਼ਨ ਉੱਥੇ ਵੰਡਣਾ ਸ਼ੁਰੂ ਕੀਤਾ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅਤੇ ਘੱਟ ਗਿਣਤੀ ਭਾਈਚਾਰੇ ਪੰਜਾਬ ਦੇ ਵਿੱਚ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਜਿਹੜੇ ਚੇਅਰਮੈਨ ਸਾਹਿਬ ਨੇ ਉਹ ਆਪ ਤੁਹਾਡੇ ਵਿੱਚ ਜਿਹੜੇ ਜ਼ਮੀਨ ਲੈਵਲ 'ਤੇ, ਗਰਾਊਂਡ ਲੈਵਲ 'ਤੇ ਜਾ ਕੇ ਰਾਸ਼ਨ ਜਿਹੜਾ ਕਿ ਡਿਸਟਰੀਬਿਊਟ ਕਰ ਰਹੇ ਨੇ ਲੋਕਾਂ ਨੂੰ, ਘਰਾਂ ਘਰਾਂ ਦੇ ਵਿੱਚ ਜਾ ਕੇ ਰਾਸ਼ਨ ਵੰਡ ਰਹੇ ਨੇ। ਜਿਹੜੇ ਲੋਕ ਪਾਣੀ ਦੀ ਮਾਰ ਹੇਠ ਆਏ ਨੇ, ਫਲੱਡ ਪ੍ਰਭਾਵਿਤ ਖੇਤਰ ਜਿਹੜੇ ਇਲਾਕੇ ਨੇ, ਜਿੱਥੇ ਮਤਲਬ ਜਿਹੜੇ ਲੋਕ ਬਾਹਰ ਜਾ ਕੇ ਰਾਸ਼ਨ ਨਹੀਂ ਲਿਆ ਸਕਦੇ, ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਰਾਸ਼ਨ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਜਿੱਥੇ। ਅਤੇ ਬਹੁਤ ਵੱਡੀ ਗੱਲ ਆ, ਕਿਉਂਕਿ ਵੱਡੀ ਗੱਲ ਤਾਂ ਕਰਕੇ ਕਿਉਂਕਿ ਅਸੀਂ ਤਾਂ ਵੱਡੇ ਵੱਡੇ ਅਹੁਦੇ ਹੁੰਦੇ ਸੀਗੇ, MLA, MP, ਵੱਡੇ ਵੱਡੇ ਅਹੁਦੇ ਆ, ਠੀਕ ਆ, ਮਿਨਿਸਟਰ ਹੋ ਗਏ, ਕਿ ਉਹ ਵੀ ਇੰਨੀ ਜਲਦੀ ਅਤੇ ਇੰਨਾ ਜ਼ਿਆਦਾ ਕੰਮ ਨਹੀਂ ਕਰਦੇ, ਇੰਨਾ ਉਹ ਵਰਕਲੋਡ ਨਹੀਂ ਹੁੰਦਾ ਉਹਨਾਂ 'ਤੇ ਵੀ। ਉਹ ਵੀ ਮਤਲਬ ਸੋਚਦੇ ਕਿ 4-5 ਦਿਨ, ਕੋਈ 4-5 ਮਹੀਨੇ, ਕੋਈ ਹੈ ਨਾ ਕੋਈ ਸਾਲ ਖੰਡ ਅਸੀਂ ਥੋੜ੍ਹਾ ਆਰਾਮ ਕਰ ਲਈਏ, ਥੋੜ੍ਹਾ ਪੈਸਾ ਖਾ ਲਈਏ, ਫਿਰ ਜਾ ਕੇ ਜਦੋਂ ਲਾਸਟ 'ਤੇ ਆ ਕੇ ਥੋੜ੍ਹਾ ਜਿਹਾ ਕੰਮ ਕਰ ਦਾਂਗੇ। ਪਰ ਜਿਸ ਦਿਨ ਦੀ ਚੇਅਰਮੈਨੀ ਗੌਰਵ ਜੀ ਨੇ ਸੰਭਾਲੀ ਹੈ, ਤੁਸੀਂ ਲਗਾਤਾਰ ਲਾਈਵ ਕਵਰੇਜ ਤਸਵੀਰਾਂ ਦੇਖਦੇ ਹੋ ਅਤੇ ਤੁਹਾਨੂੰ ਸ਼ੇਅਰ ਕਰ ਦਿੰਦੇ ਤਸਵੀਰਾਂ ਜਿਹਦੀਆਂ ਤੁਸੀਂ ਆਪਦੀ ਫੇਸਬੁੱਕ 'ਤੇ ਦੇਖੀਆਂ ਹੋਣਗੀਆਂ ਵੈਸੇ ਪਹਿਲਾਂ ਵੀ। ਅਤੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀਆਂ ਕਿ ਰਾਸ਼ਨ ਜਿਹੜਾ ਘਰਾਂ ਘਰਾਂ ਦੇ ਵਿੱਚ ਵੰਡਿਆ ਜਾ ਰਿਹਾ, ਤੁਸੀਂ ਆਪਣੀ ਸਕਰੀਨ 'ਤੇ ਤਸਵੀਰਾਂ ਦੇਖ ਸਕਦੇ ਹੋ।